ਜਿਲ੍ਹਾ ਜੰਮਦਰ ਨੇ ਮੋਡਲ थाना ਸ਼ਾ ਕੋੜਚਾ ਸਮੇਂ ਸ਼ਾ ਕੋੜ ਦੇ ਅਧੀਨ ਆਉਂਦੇ ਪਿੰਡ ਕਾਗਣਾ ਚ 29/7/25 ਨੂੰ ਸਵੇਰੇ 5:30 ਵਜੇ ਚੌਰਾਥੇ ਦੇ ਲੰਗਰ ਦੌਰਾਨ ਇੱਕ ਲੜਾਈ ਹੋਈ ਸੀ ਜਿਸ ਵਿੱਚ ਕਰਨਦੀਪ ਉਰਫ ਨੰਦੂ ਪੁੱਤਰ ਨਿਰਮਲ ਸੇਵਾਸੀ ਕਾਗਣਾ ਨੂੰ ਉਸ ਦੇ ਪਿੰਡ ਦੇ ਹੀ ਚਾਰ ਸਾਥੀਆਂ ਨੇ ਆਪਣੇ ਦਸਤੀ ਦਾਤਰਾਂ ਔਰ ਕਈ ਦੇ ਦਸਤਾਂ ਮਦੂ ਮਿਹਰ ਸੱਟਾਂ ਜਿਹੜੀ ਮਾਰਦੇ ਨੇ ਇਧਰਾਂ ਲਾਈਆਂ ਸੀ ਇਹ ਸੂਚਨਾ ਆਕਾਸ਼ਦੀਪ ਸਿੰਘ ਇਸੇ ਜਿਹੜੇ ਨੰਦੂ ਦੇ ਭਰਾ ਨੇ ਮੋੜਾ ਥਾਣਾ ਦੇ ਮੁਕੱਫਰ ਇੰਸਪੈਕਟਰ ਬਿੰਦਰ ਸਿੰਘ ਫੋਲਰ ਨੂੰ ਦਿੱਤੇ ਜਿਨ੍ਹਾਂ ਨੇ ਇਸ ਮੁਕੱਦਮੇ ਦੀ ਗੰਇਤਾਂ ਨੂੰ ਦੇਖਦੇ ਹੋਏ ਤੁਰੰਤ ਮੁਕਦਮਾ ਰੈਲੇਵੈਂਟ ਸੈਕਸ਼ਨ ਤਹਿਤ ਜਿਹੜੀ ਅਟੈਂਪਟ ਟੂ ਮਰਡਰ ਸੈਕਸ਼ਨ ਤਹਿਤ ਦਰਜ ਕੀਤਾ ਜੋ ਇਸ ਮੁਕਦਮੇ ਦੀ ਗੰਇਤਾਂ ਦੇ ਨੋਟੇ ਨਜ਼ਰ ਮਾਣਯੋਗ ਐਸਐਸਪੀ ਜ਼ਿਲ੍ਹਾ ਜੰਧੇ ਦੇ ਅੱਥੀ ਸਤਾਰ ਹੰਦਰ ਸਿੰਘ ਵਰਕੀ ਦੀ ਵੱਲੋਂ ਸਮੇਤ ਐਸਪੀ ਸਰਬੀਤ ਰਾਏ ਜਿਨੇ ਗਾਈਡ ਦੀ ਲਾਈਨ ਤੇ ਮੋੜਾ ਥਾਣਾ ਦੀ ਸਾਬੋਰਦੀ ਟੀਮ ਨੇ ਆ ਦੋਨੇ ਢੰਗ ਤਰੀਕਿਆਂ ਦਾ ਇਸਦੇ ਪਹਿਲਾਂ ਦੋ ਦੋਸ਼ੀ ਅਫਸਰ ਕੀਤੇ ਔਰ ਉਸ ਤੋਂ ਬਾਅਦ ਇਹ ਜਿਹੜਾ ਦੁਰਸ਼ਿਆਂ ਨੂੰ ਜਿਹੜਾ ਜੇਲ੍ਹ ਵੀ ਭੇਜਿਆ ਗਿਆ ਔਰ ਇਹ ਜਿਹੜਾ ਵੀਡੀਓ ਤੇ ਸੀਗਾ ਜਿਹੜਾ ਕਰਨਦੀਪ ਨੰਦੂ ਇਹਦੇ ਬਹੁਤ ਜ਼ਿਆਦਾ ਗੰਭੀਰ ਸੱਟਾਂ ਸੀ ਇਸ ਜਿਹੜਾ ਸੱਤਾਂ ਹਸਪੀਟਲ ਨਿਰੰਦਰ ਜਿਹੜੇ ਲਾਲ ਸਿੰਘ ਆ ਜਿਹਦੀ ਸੱਤਾਂ ਦੀ ਤਾਬਾ ਤਾਰ ਨਾ ਸੰਦਿਆ ਹਸਾਦੇ ਹੋਇਆ ਦੋ ਤਿੰਨ ਪਹਿਲਾਂ ਇਹਦੀ ਜਿਹੜੀ ਆ ਮੌਤ ਹੋ ਗਈ ਤੇ ਮੁਕਾਦਮੇ ਵਿੱਚ ਜਿਹੜਾ ਜਰਮ 302 ਜਿਹੜਾ ਕਤਲ ਦਾ ਅਨ ਸੈਕਸ਼ਨ ਐਡ ਕਰਕੇ ਤੇ ਇਹਦੇ ਬਾਕੀ ਦੇ ਰਹਿੰਦੇ ਦੋ ਦੋਸ਼ੀ ਨੂੰ ਗ੍ਰਿਫਤਰ ਕੀਤਾ ਜੋ ਇਸ ਮਾਮਲੇ ਵਿੱਚ ਚਾਰ ਦੋਸ਼ੀ ਕੋਲ ਜਿਹੜੇ ਨਾਮਜ਼ਦ ਹੋਏ ਪੁਲਿਸ ਵੱਲੋਂ ਚਾਰਾਂ ਨੂੰ ਗ੍ਰਿਫਤਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ ਜਿਉਂ ਜੋ ਗੁਰਪ੍ਰੀਤ ਸਿੰਘ ਕਾਲੂ ਸ਼ਾਲਜੀਤ ਰੋਹਲਾ ਅਭਿਸ਼ੇਕ ਕਾਰਵਰਪਾ ਵੀ ਅਤੇ ਅਮਨ ਅਨਮੋਲ ਪ੍ਰੀਤ ਸਿੰਘ ਜਿਹੜੇ ਵਾਸੀ ਕਾਗਣਾ ਜਿਹਦੇ ਪਿੰਡ ਦੇ ਰਹਿਣ ਵਾਲੇ ਸਾਰੇ ਇਹਨਾਂ ਨੂੰ ਗ੍ਰਿਫਤਰ ਕੀਤਾ ਔਰ ਇਹਨਾਂ ਪਰਸਵਰਤੇ ਦੇ ਦਸਤਰ ਜਿਹੜੇ ਸੀਗੇ ਔਰ ਕਈ ਦਸਤਾਵੇਜ਼ ਬRAND ਕੀਤਾ ਔਰ ਇਹਨਾਂ ਨੂੰ ਮਾਂਜੋ ਅਦਾਲਤ ਤੇ ਪੇਸ਼ ਕਰ ਰਿਹਾ ਮਾਂ ਦਾ ਸਤਿ ਕੀ ਤਗ ਇਸ ਦੇ ਮੁਕੱਦਮੇ ਦੀ ਸੁਣਵਾਈ ਨਾ ਤਕਤੀਸ਼ ਕੀਤੀ ਜਾ ਰਹੀ ਹੈ ਕਿਉਂਕਿ ਇੱਕ ਇੱਕ ਗੰਭੀਰ ਅਪਰਾਧ ਹੈ ਔਰ ਇਹਦਾ ਬਹੁਤ ਹੀ ਗਰੀਬ ਪਰਵਾਰ ਨਾਲ 19 ਸਾਲ ਦਾ ਬੱਚਾ ਸੀ ਜਿਹੜਾ ਕਰਨਦੀਪ ਔਰ ਫਿਰ ਨੰਦੂ ਤੇ ਇਹਦੇ ਪਰਿਵਾਰ ਨੂੰ ਸਾਡੀ ਉਹਦੇ ਨਾਲ ਪੂਰੀ ਸੰਤਿ ਹੈ ਔਰ ਉਹਨੂੰ ਕੋਰਟ ਦੇ ਜ਼ਰੀਏ ਪੂਰਾ ਇਨਸਾਫ ਮਿਲਣ ਲਈ ਜਿਹੜਾ ਜਰਿੰਦਰ ਵਿਧਾਤੀ ਪੁਲਿਸ ਜਿਹੜੀ ਵਤਨਵਧ ਹੈਗੀ ਹੈ ਔਰ ਬਾਕੀ ਵੀ ਅਪਰਾਧੀਆਂ ਨੂੰ ਜਿਹੜੇ ਇਸ ਤਰ੍ਹਾਂ ਦਾ ਅਪਰਾਧ ਕਰਨ ਵਾਲਿਆਂ ਨੂੰ ਸਖਤ ਤਾੜਨਾ ਹੈ ਕਿ ਪੁਲਿਸ ਇਸ ਤਰ੍ਹਾਂ ਦੇ ਪ੍ਰਦਿਵਨ ਜਲਦੀ ਹੀ ਜਿਹੜੇ ਕਾਨੂੰਨਾਂ ਦੇ ਜਿਹੜੀ ਸੁਰੱਖਾ ਵਿਸ਼ੇ ਬੰਦ ਕਰਨ ਲਈ ਪਵੰਦਾ ਥੈਂਕ ਯੂ ਪਿਛਲੀ 28 ਤਰੀਕ ਨੂੰ ਪਿੰਡ ਜਾਗਰਨ ਚੱਲਦਾ ਸੀ ਧੀਰੇ بیٹے ਦੀ ਉਹਦੇ ਵਿੱਚ ਮੌਤ ਹੋ ਗਈ ਸੀ ਤੇ ਪਿੰਡ ਦੇ ਨਗਰ ਨੇ ਐਸ ਐਚਓ ਸਾਹਿਬ ਨੇ ਪੂਰੀ ਟੀਮ ਨੇ ਸਾਨੂੰ ਇਨਸਾਫ ਦਵਾਇਆ ਤਨਵਾ ਕਰਦੇ ਆ ਜੀ ਚਲੋ ਮੈਂ ਸਰਪੰਚ ਸਾਹਿਬ ਕਾ ਸਰਪੰਚ ਰਾਜ ਕੁਮਾਰ ਪਿਛਲੇ 28 ਤਰੀਕ ਨੂੰ ਸਾਡੇ ਪਿੰਡ ਵਿੱਚ ਜਾਗਰਣ ਚੱਲ ਰਿਹਾ ਸੀ ਤੇ ਉਸ ਦੌਰਾਨ ਆਪਣੇ ਕਰਨਦੀਪ ਪੁੱਤਰ ਨਰਮਲ ਸਿੰਘ ਉਹ ਵੀ ਸੇਵਾ ਕਰ ਰਿਹਾ ਸੀ ਤੇ ਕੋਈ ਸ਼ਰਤੀ ਅੰਸਰ ਆਏ ਉਹਨਾਂ ਨੇ ਉਹਦੇ ਉੱਤੇ ਗਾਤਰ ਨਾਲ ਹਮਲਾ ਕਰ ਦਿੱਤਾ ਤੇ ਲਾਜਦਾਨ ਉਹਦੀ ਮੌਤ ਹੋ ਗਈ ਅਸੀਂ ਸ਼ਾਹਕੋੜ ਪੁਲਿਸ ਪ੍ਰਸ਼ਾਸਨ ਦਾ ਤੇ ਚੌਕੀ ਇੰਚਾਰਜ ਆਪਣੇ ਬੂਟਾ RAM ਦਾ ਬਹੁਤ ਧੰਨਵਾਦ ਕਰਦੇ ਚੱਲ ਭਾਜੀ ਮੈਂ ਕੁਲਦੀਪ ਸਿੰਘ ਸਰਪੰਚ ਪਿੰਡ ਕਾਂਗਣਾ ਜੋ ਕਿ ਸਾਡੇ ਪਿੰਡ ਵਿੱਚ ਤੇ ਸਾਡੇ ਪਿੰਡ ਕਾਣਾ ਵਿੱਚ ਜਾਗਰਣ ਚੱਲ ਰਿਹਾ ਸੀ ਜਿਸ ਵਿੱਚ ਕਰਨਦੀਪ ਨੰਦੂ ਪੁੱਤਰ ਨਿਰਮਲ ਸਿੰਘ ਸੇਵਾ ਕਰ ਰਿਹਾ ਸੀ ਉਸ ਦੌਰਾਨ ਕੁਝ ਪਿੰਡ ਦੇ ਸ਼ਰਾਰਤੀ ਆਂਸਰਾਂ ਵੱਲੋਂ ਤਕਰੀਬਨ ਸਵੇਰੇ 5:30 ਵਜੇ ਨਾਤਰਾਂ ਨਾਲ ਹਮਲਾ ਕਰ ਦਿੱਤਾ ਉਸ ਜਗ੍ਹਾ ਤੋਂ ਦੌੜ ਗਏ ਉਸ ਤੋਂ ਬਾਅਦ ਸਿਰ ਤੇ ਜਾਦਾ 60 ਹੋਣਕਾਰ ਨਾਲ ਹਸਪੀਟਲ ਲੈ ਗਏ ਅਨਾਜ ਇੰਚਾਰਜ ਕਰਨਦੀਪ ਦੀ ਮੌਤ ਹੋ ਗਈ ਜੀ ਚਲੋ ਪਰਿਵਾਰ ਨੇ ਪ੍ਰਸ਼ਾਸਨ ਤੋਂ ਕਾਗਜ਼ਾਂ ਨੂੰ ਛਾੜਨ ਦੀ ਮੰਗ ਕੀਤੀ ਅਤੇ ਸ਼ਾਹਕੋਟ ਡੀਐਸਪੀ ओंकार ਸਿੰਘ ਬਰਾੜ ਐਸਐਚਓ ਬਲਵਿੰਦਰ ਸਿੰਘ ਖੁੱਲਰ ਅਤੇ ਚੌਕੀ ਇੰਚਾਰਜ ਮਨਸਿੰਘ ਬੁੱਟਾਰਾਮ ਅਤੇ ਉਸ ਉਹਨਾਂ ਦੀ ਪੂਰੀ ਟੀਮ ਨੇ ਵਧੀਆ ਕਾਰਜ ਕਾਰਗੁਜ਼ਾਰੀ ਕਰਦਿਆ 5-6 ਘੰਟਿਆਂ ਵਿੱਚ ਇਹ ਕਾਗਜ਼ਾਂ ਨੂੰ ਖੜ ਲਿਆ ਅਸੀਂ ਥਾਣਾ ਸ਼ਾਹਕੋਟ ਪੁਲਿਸ ਪ੍ਰਸ਼ਾਸਨ ਦਾ ਪਿੰਡ ਕਾ ਆਣਾ ਵੱਲੋਂ ਧੰਨਵਾਦ ਕਰਦੇ ਹਾਂ